ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਪੁਜੀ ਸਾਹਿਬ ਦੀ ਚੌਦ੍ਹਵੀਂ ਪੌੜੀ ਹੈ। ਮੰਨੈ ਮਾਰਗ ਠਾਕ ਨ ਪਾਏ, ਮੰਨੈ ਪਥ ਸੋ ਪ੍ਰਗਟ ਜਾਏ, ਮੰਨੈ ਮਗ ਨ ਚੱਲੈ ਪੰਥ, ਮੰਨੈ ਧਰਮ ਸੇਤੀ ਸੰਬੰਧ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਆਓ ਜਪੁਜੀ ਸਾਹਿਬ ਦੀ ਇਸ ਪੌੜੀ ਦੇ ਅਰਥ ਵਿਚਾਰ ਕਰਨ ਦੀ ਕੋਸ਼ਿਸ਼ ਕਰੀਏ। ਮਨੁੱਖ ਦੇ ਜੀਵਨ ਦਾ ਮਾਰਗ ਕੁਝ ਇਸ ਤਰ੍ਹਾਂ ਹੈ। ਸਭ ਤੋਂ ਪਹਿਲਾਂ ਕਿਸੇ ਅਣਦਿਸਦੀ ਤਰੰਗ ਵਿੱਚ ਸਾਰੇ ਜੀਵਾਂ ਦੇ ਸਰੀਰਾਂ ਦਾ ਪਹਿਲਾ ਅਣੂ, ਪਹਿਲਾ ਤੱਤ ਪੈਦਾ ਹੁੰਦਾ ਹੈ। ਇਸ ਅਣੂ ਦੇ, ਇਸ ਤੱਤ ਦੇ ਤਿੰਨ ਗੁਣ ਹਨ। ਇਸ ਤੱਤ ਦਾ ਪਹਿਲਾ ਗੁਣ ਹੈ ਕਿ ਅਣਦਿਸਦੇ ਵਿੱਚ ਇਸ ਦਾ ਆਕਾਰ ਉਤਪੰਨ ਹੋਣਾ, ਅਤੇ ਦੂਜਾ ਗੁਣ ਹੈ ਇਸ ਦਾ ਵਿਕਾਸ, ਇਸ ਦਾ ਪਲਣਾ, ਅਤੇ ਤੀਜਾ ਗੁਣ ਹੈ ਇਸ ਦਾ ਆਪਣੇ ਆਪੇ ਵਿੱਚ ਹੀ ਖਾਤਮਾ ਹੋ ਜਾਣਾ। ਸਾਡੇ ਧਾਰਮਿਕ ਮਹਾਂਪੁਰਖਾਂ ਨੇ ਇਹਨਾਂ ਤਿੰਨਾਂ ਗੁਣਾਂ ਨੂੰ ਬ੍ਰਹਮਾ, ਵਿਸ਼ਨੂੰ ਤੇ ਮਹੇਸ਼ ਆਖਿਆ ਹੈ। ਸਾਇੰਸ ਦੀ ਬੋਲੀ ਵਿੱਚ ਇਹਨਾਂ ਤਿੰਨਾਂ ਗੁਣਾਂ ਨੂੰ ਇਲੈਕਟ੍ਰਾਨ, ਪ੍ਰੋਟਾਨ ਅਤੇ ਨਿਊਟਰਾਨ ਆਖਿਆ ਜਾਂਦਾ ਹੈ। ਇਸ ਇੱਕ ਤੱਤ ਨਾਲ ਹੀ ਸਾਰੀ ਸ੍ਰਿਸ਼ਟੀ ਬਣੀ ਹੈ। ਇਹ ਕੁਦਰਤ ਨੂੰ ਰਚਣ ਵਾਲੇ ਦੀ ਲੀਲਾ ਹੈ ਕਿ ਕਿਵੇਂ ਇਹ ਇੱਕ ਤੱਤ, ਇੱਕ ਅਣੂ ਮਿੱਟੀ ਬਣਦਾ ਹੈ, ਪਹਾੜ ਬਣਦਾ ਹੈ, ਕਿਵੇਂ ਇਹੀ ਇੱਕ ਤੱਤ ਪੇੜ ਪੌਦੇ ਬਣਦਾ ਹੈ, ਪਸ਼ੂ ਪੰਛੀ ਬਣਦਾ ਹੈ, ਅਤੇ ਕਿਸ ਤਰ੍ਹਾਂ ਇਹੀ ਇੱਕ ਤੱਤ ਮਨੁੱਖ ਦੇ ਰੂਪ ਵਿੱਚ ਮਨੁੱਖ ਦਾ ਆਕਾਰ ਲੈ ਲੈਂਦਾ ਹੈ। ਅਸੀਂ ਮਨੁੱਖ ਦੇ ਜੀਵਨ ਦੀ ਗੱਲ ਕਰਨੀ ਹੈ। ਪੈਦਾ ਹੋ ਜਾਣ ਤੋਂ ਬਾਅਦ ਮਨੁੱਖ ਦਾ ਕੁਦਰਤੀ ਵਿਕਾਸ ਹੈ। ਜਿੱਥੇ ਮਨੁੱਖ ਦਾ ਸਰੀਰਕ ਵਿਕਾਸ ਹੈ, ਉੱਥੇ ਮਨੁੱਖ ਦੇ ਸਰੀਰ ਨਾਲ ਮਨੁੱਖ ਦੇ ਅੰਦਰ ਸੂਖਮ ਸਰੀਰ ਦਾ ਵੀ ਵਿਕਾਸ ਹੁੰਦਾ ਹੈ। ਸੂਖਮ ਸਰੀਰ ਦੀ ਯਾਤਰਾ ਸਥੂਲ ਸਰੀਰ ਦੇ ਮੁਕਾਬਲੇ ਬਹੁਤ ਜ਼ਿਆਦਾ ਲੰਬੀ ਹੈ। ਜਿਵੇਂ ਪਲ ਵਿੱਚ ਹੀ ਸਾਡੀ ਸੁਰਤੀ, ਸਾਡਾ ਧਿਆਨ ਲੱਖਾਂ ਮੀਲਾਂ ਦਾ ਸਫ਼ਰ ਤੈਅ ਕਰ ਲੈਂਦਾ ਹੈ, ਪਰ ਸਾਡਾ ਸਰੀਰ, ਸਾਡਾ ਸਥੂਲ ਸਰੀਰ ਓਨਾ ਸਫ਼ਰ ਨਹੀਂ ਕਰ ਸਕਦਾ। ਇਹ ਕੁਦਰਤ ਦਾ ਵਿਕਾਸ ਹੈ ਅਤੇ ਕੁਦਰਤ ਦਾ ਵਿਕਾਸ ਹੁੰਦਾ ਹੀ ਜਾਂਦਾ ਹੈ, ਕੁਦਰਤ ਵਿਕਾਸ ਕਰਦੀ ਹੀ ਜਾਂਦੀ ਹੈ। ਅਸਲ ਵਿੱਚ ਬ੍ਰਹਮਾ ਦਾ ਅਰਥ ਹੀ ਵਿਕਾਸ ਹੈ। ਕੁਦਰਤ ਦਾ ਨਿਯਮ ਹੈ, ਇਹ ਵਿਕਾਸ ਹੁੰਦਾ ਹੀ ਜਾਂਦਾ ਹੈ। ਬਿਲਕੁਲ ਇਸੇ ਤਰ੍ਹਾਂ ਜਿਵੇਂ ਕਿਸੇ ਬੀਜ ਵਿੱਚੋਂ ਇੱਕ ਅੰਕੁਰ ਫੁੱਟਦਾ ਹੈ ਅਤੇ ਉਹ ਅੰਕੁਰ ਜੜ੍ਹ ਬਣਦਾ ਹੈ, ਤਣਾ ਬਣਦਾ ਹੈ, ਤਣੇ ਤੋਂ ਬਾਅਦ ਉਸੇ ਔਂਕਰ ਨੂੰ ਸ਼ਾਖਾਵਾਂ ਨਿਕਲਦੀਆਂ ਹਨ, ਪੱਤੇ ਆਉਂਦੇ ਹਨ ਅਤੇ ਪੱਤਿਆਂ ਵਿੱਚੋਂ ਫਿਰ ਹੋਰ ਪੱਤੇ, ਪੱਤਿਆਂ ਵਿੱਚੋਂ ਫਿਰ ਹੋਰ ਪੱਤੇ, ਪੱਤਿਆਂ ਵਿੱਚੋਂ ਫਿਰ ਫੁੱਲ ਬਣਦੇ ਹਨ, ਫਿਰ ਹੋਰ ਫੁੱਲ, ਹੋਰ ਫੁੱਲ ਆਉਂਦੇ ਹੀ ਜਾਂਦੇ ਹਨ। ਬਿਲਕੁਲ ਮਨੁੱਖ ਦੇ ਸਥੂਲ ਅਤੇ ਸੂਖਮ ਸਰੀਰ ਦੀ ਇਸੇ ਤਰ੍ਹਾਂ ਯਾਤਰਾ ਹੈ। ਬ੍ਰਹਿਮੰਡ ਦਾ ਵਿਕਾਸ ਕਦੇ ਨਹੀਂ ਰੁਕਦਾ, ਹੁੰਦਾ ਹੀ ਜਾਂਦਾ ਹੈ। ਮਨੁੱਖ ਦੀਆਂ ਸੂਖਮ ਭਾਵਨਾਵਾਂ ਦੀ ਯਾਤਰਾ ਬਹੁਤ ਲੰਬੀ ਹੈ। ਇਸੇ ਹੀ ਆਧਾਰ 'ਤੇ ਸਾਡੇ ਮਹਾਂਪੁਰਖਾਂ ਨੇ ਮਨੁੱਖ ਦਾ ਬਾਰ-ਬਾਰ ਜਨਮ ਲੈਣਾ ਅਤੇ ਮਰਨਾ ਮੰਨਿਆ ਹੈ। ਇਹ ਕੁਦਰਤ ਦਾ ਦਿੱਤਾ ਹੋਇਆ ਜੀਵਨ ਇਸ ਤਰ੍ਹਾਂ ਦਾ ਹੈ। ਮਹਾਂਪੁਰਖਾਂ ਦੇ ਕਹਿਣ ਮੁਤਾਬਕ ਚਾਹੀਦਾ ਇਹ ਹੈ ਕਿ ਮਨੁੱਖ ਕੁਦਰਤ ਵਿੱਚ ਵਿਕਾਸ ਵੀ ਕਰਦਾ ਰਹੇ ਅਤੇ ਆਪਣੇ ਮੂਲ, ਆਪਣੇ ਕੇਂਦਰ ਨਾਲ ਵੀ ਜੁੜਿਆ ਰਹੇ। ਇਸ ਤਰ੍ਹਾਂ ਮਨੁੱਖ ਦੀਆਂ ਭਾਵਨਾਵਾਂ, ਮਨੁੱਖ ਦੇ ਵਿਚਾਰ ਜਿੰਨਾ ਮਰਜ਼ੀ ਦੂਰ ਨਿਕਲ ਜਾਣ, ਜਿੰਨਾ ਮਰਜ਼ੀ ਵਿਕਾਸ ਕਰ ਲੈਣ, ਆਪਣੇ ਮੂਲ ਨਾਲ, ਆਪਣੀ ਜੜ੍ਹ ਨਾਲ ਜੁੜਿਆ ਹੋਇਆ ਮਨੁੱਖ ਕਦੀ ਭਟਕੇਗਾ ਨਹੀਂ। ਮੂਲ ਨਾਲ, ਆਤਮ ਨਾਲ ਜੁੜੇ ਰਹਿਣਾ ਜਾਗਦੇ ਰਹਿਣਾ ਹੈ, ਹੋਸ਼ ਵਿੱਚ ਰਹਿਣਾ ਹੈ। ਹੋਸ਼ ਵਿੱਚ ਰਹਿ ਕੇ ਹੀ ਮਨੁੱਖ ਦੇ ਜੀਵਨ ਦੀ ਦਿਸ਼ਾ ਸਹੀ ਦਿਸ਼ਾ ਹੋਵੇਗੀ। ਪਰ ਅਕਸਰ ਐਸਾ ਹੁੰਦਾ ਨਹੀਂ। ਮਨੁੱਖ ਹਮੇਸ਼ਾ ਕੁਦਰਤ ਦੇ ਦਿੱਤੇ ਰਸਾਂ, ਕਾਮਨਾਵਾਂ, ਭਾਵਨਾਵਾਂ ਦੇ ਵਹਿਣ ਵਿੱਚ ਰੁੜ ਕੇ ਆਪਣੇ ਆਪ ਤੋਂ, ਆਪਣੇ ਮੂਲ ਤੋਂ ਟੁੱਟ ਜਾਂਦਾ ਹੈ। ਇਹ ਆਪਣੇ ਆਪ ਤੋਂ ਟੁੱਟਣਾ ਹੀ ਸੰਸਾਰ ਹੈ, ਸੰਸਾ ਹੈ। ਆਪਣੇ ਆਪ ਤੋਂ ਟੁੱਟਣਾ ਹੀ ਭਰਮ ਹੈ, ਭਵਜਲ ਹੈ, ਭਟਕਣਾ ਹੈ। ਇਸ ਭਟਕਣ ਤੋਂ ਬਾਅਦ ਸਾਡੇ ਗੁਰੂਆਂ, ਸਾਡੇ ਮਹਾਂਪੁਰਖਾਂ ਨੇ ਮੁੜ ਆਪਣੇ ਮੂਲ, ਆਪਣੇ ਕੇਂਦਰ ਨਾਲ ਜੁੜ ਜਾਣ ਦਾ ਮਾਰਗ ਬਣਾਇਆ ਹੈ, ਰਸਤਾ ਖੋਜਿਆ ਹੈ, ਜਿਸ ਨੂੰ ਅਸੀਂ ਕਹਿੰਦੇ ਹਾਂ ਸਤਿਗੁਰਾਂ ਨੇ ਜਹਾਜ਼ ਬਣਾਇਆ, ਆਜੋ ਜਿੰਨੇ ਪਾਰ ਲੰਘਣਾ ਹੈ। ਅਸਲ ਵਿੱਚ ਗੁਰਬਾਣੀ ਭਵਜਲ ਵਿੱਚ ਫਸੇ ਭਟਕੇ ਹੋਏ ਮਨੁੱਖ ਦੀ ਵਾਪਸ ਆਪਣੇ ਮੂਲ ਵੱਲ ਮੁੜ ਜਾਣ ਦੀ ਕਹਾਣੀ ਹੈ। ਗੁਰਬਾਣੀ ਕੁੜਿਆਰ ਤੋਂ ਸਚਿਆਰ ਹੋ ਜਾਣ ਦੀ ਗਾਥਾ ਹੈ, ਭਟਕਣ ਤੋਂ ਸਹਿਜ ਵਿੱਚ ਆ ਜਾਣ ਦੀ ਜੁਗਤ ਹੈ। ਗੁਰਬਾਣੀ ਅਨੁਸਾਰ ਮੂਲ ਨਾਲੋਂ ਟੁੱਟਿਆ ਮਨੁੱਖ ਕੀ ਕਰੇ? ਗੁਰਬਾਣੀ ਕਹਿੰਦੀ ਹੈ ਕਿ ਭਟਕਿਆ ਹੋਇਆ ਮਨੁੱਖ ਉਸ ਮਹਾਂਪੁਰਖ ਦੀ, ਉਸ ਗੁਰ ਉਸਤਾਦ ਦੀ ਸ਼ਰਨ ਵਿੱਚ ਪੈ ਜਾਵੇ, ਜਿਸ ਗੁਰ ਉਸਤਾਦ ਨੇ ਆਪਣੇ ਆਪੇ ਨੂੰ, ਆਪਣੇ ਮੂਲ ਨੂੰ ਖੁਦ ਜਾਣ ਲਿਆ ਹੋਵੇ।
ਸਤਿ ਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ ਨਾਨਕ ਹਰ ਗੁਣ ਗਾਓ। ਉਸ ਗੁਰ ਉਸਤਾਦ ਦੀ ਸੰਗਤ ਵਿੱਚ ਮਨੁੱਖ ਆਪਣੀ ਸੁਰਤ, ਆਪਣੇ ਧਿਆਨ ਨੂੰ ਆਪਣੇ ਮੂਲ ਨਾਲ, ਆਪਣੇ ਕੇਂਦਰ ਨਾਲ ਇਕਾਗਰ ਕਰਨ ਦੀ ਕੋਸ਼ਿਸ਼ ਕਰੇ। ਸਾਰੀ ਦੁਨੀਆ ਦੇ ਅੱਗੇ ਇਹੋ ਇੱਕੋ ਇੱਕ ਰਸਤਾ ਹੈ ਜੋ ਮਨੁੱਖੀ ਜੀਵਨ ਦਾ ਸਮਾਧਾਨ ਕਰ ਸਕਦਾ ਹੈ। ਇਸੇ ਇਕਾਗਰ ਹੋ ਜਾਣ ਵਿੱਚ ਹੀ ਪਰਮ ਆਨੰਦ ਹੈ। ਇਸੇ ਇਕਾਗਰ ਹੋ ਜਾਣ ਵਿੱਚ ਹੀ ਮਨੁੱਖ ਦੀਆਂ ਸਭ ਸਮੱਸਿਆਵਾਂ ਦਾ ਹੱਲ ਹੈ, ਸਮਾਧਾਨ ਹੈ। ਨਹੀਂ ਤਾਂ ਕਾਮਨਾਵਾਂ, ਵਿਚਾਰ ਮਨੁੱਖ ਦੇ ਆਪਣੇ ਨਿੱਜ ਨੂੰ, ਆਪਣੇ ਆਤਮ ਨੂੰ ਇਸ ਤਰ੍ਹਾਂ ਹੱਦ ਤੋਂ ਪਾਰ ਲੈ ਜਾਣਗੇ ਜਿਵੇਂ ਸੀਤਾ ਮਾਤਾ ਨੂੰ ਰਾਵਣ ਸਮੁੰਦਰੋਂ ਪਾਰ ਲੈ ਗਿਆ ਸੀ। ਫਿਰ ਮਨੁੱਖ ਦੇ ਜੀਵਨ ਵਿੱਚ ਦੁੱਖ ਹੀ ਦੁੱਖ ਹੋਵੇਗਾ। ਜਿਹੜਾ ਮਨੁੱਖ ਵਾਪਸ ਆਪਣੇ ਕੇਂਦਰ ਨਾਲ, ਆਪਣੇ ਨਿੱਜ ਨਾਲ ਜੁੜ ਜਾਂਦਾ ਹੈ, ਉਸ ਮਨੁੱਖ ਨੂੰ ਗੁਰਬਾਣੀ ਨੇ ਇਸ ਤਰ੍ਹਾਂ ਆਖਿਆ ਹੈ, ਮੰਨੈ ਮਾਰਗ ਠਾਕ ਨਾ ਪਾਏ, ਮੰਨੈ ਪਤ ਸੋ ਪ੍ਰਗਟ ਜਾਏ, ਮੰਨੈ ਮਗ ਨਾ ਚੱਲੈ ਪੰਥ, ਮੰਨੈ ਧਰਮ ਸੇਤੀ ਸੰਬੰਧ। ਸੁਣਿਆ ਦਾ ਅਰਥ ਹੈ ਜਦੋਂ ਕਿਸੇ ਮਨੁੱਖ ਦੇ ਅੰਦਰ ਆਪਣੇ ਰਸ ਨੂੰ, ਆਪਣੇ ਆਤਮ ਨੂੰ ਜਾਣਨ ਦਾ ਚਾਅ ਪੈਦਾ ਹੋ ਜਾਵੇ, ਅਤੇ ਮੰਨੈ ਦਾ ਅਰਥ ਹੈ ਜਦੋਂ ਕਿਸੇ ਮਨੁੱਖ ਨੂੰ ਆਪਣੇ ਆਤਮ ਦੀ, ਆਪਣੇ ਧਿਆਨ ਦੀ ਇਕਾਗਰਤਾ ਦਾ ਰਸ ਲੱਗ ਜਾਵੇ, ਰਸ ਮਿਲ ਜਾਵੇ। ਫਿਰ ਜਿਸ ਮਨੁੱਖ ਨੂੰ ਆਤਮ ਦਾ ਰਸ ਮਿਲ ਜਾਂਦਾ ਹੈ, ਉਸ ਮਨੁੱਖ ਦੀ ਸੁਰਤੀ ਦੇ ਮਾਰਗ ਵਿੱਚ ਕੋਈ ਧਨ, ਕੋਈ ਪਦਾਰਥ, ਦੁਨੀਆ ਦੀ ਕੋਈ ਵੀ ਵਸਤੂ ਰੋਕ ਨਹੀਂ ਪਾ ਸਕਦੀ, ਕਿਉਂਕਿ ਇਹ ਰਸ ਐਸਾ ਹੈ। ਗੁਰਬਾਣੀ ਦਾ ਫਰਮਾਨ ਹੈ, ਰਾਮ ਰਸ ਪੀਆ ਰੇ, ਜੇ ਰਸ ਬਿਸਰ ਗਏ ਰਸ ਔਰ। ਜਿਸ ਮਨੁੱਖ ਨੂੰ ਆਤਮ ਰਸ ਲੱਗ ਗਿਆ, ਜਿਸ ਦਾ ਮਨ ਇਸ ਰਸ ਵਿੱਚ ਮੰਨ ਗਿਆ, ਉਹ ਮਨੁੱਖ ਧਰਮ ਦੇ ਮਾਰਗ ਤੋਂ ਬਿਨਾਂ ਕਿਸੇ ਹੋਰ ਮਾਰਗ ਤੇ ਕਦੇ ਵੀ ਨਹੀਂ ਚੱਲੇਗਾ। ਹੋਰ ਮਾਰਗ ਦਾ ਅਰਥ ਹੈ ਉਹ ਪਖੰਡ ਦੇ ਮਾਰਗ ਤੇ ਨਹੀਂ ਚੱਲੇਗਾ, ਚਤੁਰਾਈਆਂ, ਝੂਠ ਦੇ ਰਸਤੇ ਉੱਤੇ ਨਹੀਂ ਪਵੇਗਾ। ਜਿਸ ਮਨੁੱਖ ਦਾ ਮਨ ਆਪਣੇ ਆਤਮ ਵਿੱਚ ਮੰਨ ਗਿਆ ਹੈ, ਫਿਰ ਉਹ ਭਾਵੇਂ ਕਿਸੇ ਸਮਾਜ ਵਿੱਚ ਰਵੇ, ਕਿਸੇ ਲਿਬਾਸ ਵਿੱਚ ਰਵੇ, ਉਹ ਮਨੁੱਖ ਅੰਦਰੋਂ ਕੇਵਲ ਸੱਚ ਨਾਲ, ਆਪਣੇ ਆਤਮ ਨਾਲ ਜੁੜਿਆ ਰਹੇਗਾ। ਸਾਨੂੰ ਇਹ ਵੀ ਯਾਦ ਰੱਖਣਾ ਚਾਹੀਦਾ ਹੈ ਕਿ ਧਰਮ ਦਾ ਕੋਈ ਭੇਖ, ਧਰਮ ਦਾ ਕੋਈ ਲਿਬਾਸ ਨਹੀਂ ਹੁੰਦਾ, ਸਗੋਂ ਭੇਖ ਤਾਂ ਉਹ ਮਨੁੱਖ ਕਰਦਾ ਹੈ ਜਿਸ ਮਨੁੱਖ ਨੂੰ ਆਪਣੇ ਉੱਤੇ ਸ਼ੱਕ ਹੁੰਦਾ ਹੈ ਕਿ ਜੇ ਮੈਂ ਕੋਈ ਵਿਸ਼ੇਸ਼ ਭੇਖ ਨਾ ਕੀਤਾ, ਕਿਸੇ ਵਿਸ਼ੇਸ਼ ਭੇਖ ਤੋਂ ਬਿਨਾਂ ਲੋਕ ਮੈਨੂੰ ਧਰਮੀ ਸਮਝਣਗੇ ਜਾਂ ਨਹੀਂ। ਇਸ ਤਰ੍ਹਾਂ ਜਿਹੜਾ ਮਨੁੱਖ ਆਪਣੇ ਮੂਲ ਨਾਲ, ਆਪਣੇ ਆਤਮ ਨਾਲ ਜੁੜ ਕੇ ਕੁਦਰਤ ਦਾ ਦਿੱਤਾ ਜੀਵਨ ਜੀਵੇਗਾ, ਉਸ ਮਨੁੱਖ ਦਾ ਸੂਖਮ ਸਰੀਰ, ਉਸ ਮਨੁੱਖ ਦੀਆਂ ਸੂਖਮ ਕਾਮਨਾਵਾਂ ਕਦੇ ਵੀ ਭਟਕ ਨਹੀਂ ਸਕਦੀਆਂ, ਸਗੋਂ ਹੋਸ਼ ਵਿੱਚ ਆਪਣੀ ਹੱਦ ਵਿੱਚ ਰਹਿਣਗੀਆਂ। ਆਪਣੀ ਹੱਦ ਵਿੱਚ ਰਹਿਣ ਵਿੱਚ ਹੀ ਆਨੰਦ ਹੈ, ਆਪਣੀ ਹੱਦ ਵਿੱਚ ਰਹਿਣ ਵਿੱਚ ਹੀ ਮੁਕਤੀ ਹੈ। ਗੁਰਬਾਣੀ ਵਿੱਚ ਕਬੀਰ ਸਾਹਿਬ ਨੇ ਆਪਣੇ ਆਤਮ ਨਾਲ, ਆਪਣੇ ਨਿੱਜ ਨਾਲ ਜੁੜੇ ਹੋਏ ਮਨੁੱਖ ਦੀ ਅਵਸਥਾ ਨੂੰ ਇਸ ਤਰ੍ਹਾਂ ਬਿਆਨ ਕੀਤਾ ਹੈ। ਜਮ ਤੇ ਉਲਟ ਭਏ ਹੈ ਰਾਮ, ਦੁਖ ਬਿਨਸੇ ਸੁਖ ਕੀਏ ਵਿਸ਼ਰਾਮ। ਬੈਰੀ ਉਲਟ ਭਏ ਹੈ ਮੀਤਾ, ਸਾਕਤ ਉਲਟ ਸੱਜਣ ਭੈ ਚੀਤਾ। ਅਬ ਹਮ ਸਰਬ ਕੁਸ਼ਲ ਕਰ ਮਾਨਿਆ, ਸ਼ਾਂਤ ਭਈ ਜਬ ਗੋਬਿੰਦ ਜਾਣਿਆ। ਤਨ ਮੈਂ ਹੋਤੇ ਕੋਟ ਉਪਾਦ, ਉਲਟ ਭਏ ਸੁਖ ਸਹਿਜ ਸਮਾਦ। ਰੋਗ ਨਾ ਵਿਆਪੈ ਤੀਨੋਂ ਤਾਪ, ਆਪ ਪਛਾਨੈ ਆਪੈ ਆਪ। ਅਬ ਮਨ ਉਲਟ ਸਨਾਤਨ ਹੁਆ, ਤਬ ਜਾਣਿਆ ਜਬ ਜੀਵਤ ਮੁਆ। ਕਹੋ ਕਬੀਰ ਸੁਖ ਸਹਿਜ ਮਨਾਵੋ, ਆਪ ਨਾ ਡਰੋ ਨਾ ਅਵਰ ਡਰਾਵੋ। ਕਬੀਰ ਜੀ ਨੇ ਕਿਸੇ ਮਨੁੱਖ ਦੀ ਉਸ ਅਵਸਥਾ ਨੂੰ ਬਿਆਨ ਕੀਤਾ ਹੈ ਜੋ ਭਟਕਣ ਵੱਲੋਂ ਉਲਟ ਕੇ ਆਪਣੇ ਨਿੱਜ ਘਰ ਵਿੱਚ ਆਪਣੇ ਆਤਮ ਨਾਲ ਜਾ ਜੁੜੀ। ਸਨਾਤਨ ਦਾ ਅਰਥ ਕੋਈ ਵਿਸ਼ੇਸ਼ ਧਰਮ ਨਹੀਂ, ਸਨਾਤਨ ਦਾ ਅਰਥ ਹੈ ਆਪਣੇ ਮੂਲ ਨਾਲ, ਆਪਣੇ ਮੁੱਢ ਵਿੱਚ ਚਲੇ ਜਾਣਾ, ਸਨਾਤਨ ਹੋ ਜਾਣਾ ਹੈ। ਆਤਮ ਰਸ ਨਾਲ ਇਕਾਗਰ ਹੋਣ ਲਈ ਇੱਕ ਜੁਗਤ ਹੈ, ਨਾਮ ਜਪਣਾ। ਨਾਮ ਜਪਣ ਨਾਲ ਆਤਮ ਤੱਕ ਉਤਰ ਜਾਣ ਦਾ ਮਾਰਗ ਬਣਦਾ ਹੈ। ਨਾਮ ਮਨੁੱਖ ਨੂੰ ਨਿਰਲੇਪ ਕਰ ਦਿੰਦਾ ਹੈ। ਨਾਮ ਦੀ ਜੁਗਤ ਨਾਲ ਮਨੁੱਖ ਕੁਦਰਤ ਵਿੱਚ ਰਹਿੰਦਾ ਹੋਇਆ ਵੀ ਕੁਦਰਤ ਤੋਂ ਬਾਹਰ ਰਹਿ ਸਕਦਾ ਹੈ, ਨਿਰਲੇਪ ਰਹਿ ਸਕਦਾ ਹੈ। ਵਿਕਾਸ ਵਿੱਚ ਰਹਿੰਦਾ ਹੋਇਆ ਮਨੁੱਖ ਵੀ ਨਾਮ ਨਾਲ ਵਿਸ਼ਰਾਮ ਵਿੱਚ ਰਹਿ ਸਕਦਾ ਹੈ। ਇਸੇ ਨੂੰ ਗੁਰਬਾਣੀ ਨੇ ਆਖਿਆ ਹੈ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਮਾਰਗ ਠਾਕ ਨਾ ਪਾਏ, ਮੰਨੈ ਪਤ ਸੋ ਪ੍ਰਗਟ ਜਾਏ। ਮੰਨੈ ਮਗ ਨਾ ਚੱਲੈ ਪੰਥ, ਮੰਨੈ ਧਰਮ ਸੇਤੀ ਸੰਬੰਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।